ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਮੈਂ ਕੈਨੇਡਾ ਦੀ ਮਾਰਕ Carney ਦੀ ਸਰਕਾਰ ਦੇ ਵੱਲੋਂ ਇੱਕ ਵੱਡੀ ਰਣਨੀਤੀ ਵਰਤੀ ਜਾ ਰਹੀ ਹੈ। ਸਬਮਰੀਨ ਡੀਲ ਨੂੰ ਇੱਕ ਆਰਥਿਕ ਹਥਿਆਰ ਬਣਾਇਆ ਜਾ ਰਿਹਾ। ਕੈਨੇਡਾ ਦੀ ਮਾਰਕ Carney ਸਰਕਾਰ ਨੇ ਚਾਲੀ ਬਿਲੀਅਨ ਡਾਲਰ ਦੇ ਸਬਮਰੀਨ ਡੀਲ ਨੂੰ ਸਿਰਫ ਫੌਜੀ ਖਰੀਦ ਤੱਕ ਸੀਮਤ ਨਹੀਂ ਰੱਖਿਆ। ਸਰਕਾਰ ਨੇ ਇਸ ਡੀਲ ਨੂੰ ਆਟੋ, ਸਟੀਲ, ਐਨਰਜੀ ਅਤੇ ਮਾਈਨਿੰਗ ਸੈਕਟਰ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਨਿਵੇਸ਼ ਖਿੱਚਣ ਦੇ ਲਈ ਲੀਵਰੇਜ ਦੇ ਵਜੋਂ ਜਿਹੜਾ ਉਹ ਵਰਤਿਆ ਜਾ ਰਿਹਾ। ਤੇ ਇਸ ਵਕਤ ਇਸ ਦਾ ਮੁੱਖ ਜਿਹੜਾ ਮਕਸਦ ਆ ਕੈਨੇਡਾ ਤੇ ਅਮਰੀਕਾ ਦੀ ਜਿਹੜੀ ਆਰਥਿਕਤਾ ਨਿਰਭਰਤਾ ਘਟਾਉਣ ਨੂੰ, ਜਾਣੀ ਕਿ ਜਿਹੜੀ ਕੈਨੇਡਾ ਦੀ ਆਰਥਿਕਤਾ ਦੀ ਨਿਰਭਰਤਾ ਅਮਰੀਕਾ ਦੇ ਉੱਪਰ ਘਟਾਉਣ ਨੂੰ ਲੈ ਕੇ ਜਿਹੜਾ ਵਰਤਿਆ ਜਾ ਰਿਹਾ। ਕੈਨੇਡਾ ਇਸ ਸਮੇਂ ਬਾਰਾਂ ਡੀਜ਼ਲ ਪਾਵਰਡ ਸਬਮਰੀਨ ਖਰੀਦਣ ਦੀ ਜਿਹੜੀ ਪ੍ਰਕਿਰਿਆ ਦੇ ਵਿੱਚ ਆ, ਜੋ ਆਰਕਟਿਕ ਵਰਗੇ ਕਠੋਰ ਹਾਲਾਤਾਂ ਦੇ ਵਿੱਚ ਦੀ ਜਿਹੜੀਆਂ ਤਿਆਰ ਕੀਤੀਆਂ ਜਾਣਗੀਆਂ। ਇਸ ਦੌੜ ਦੇ ਵਿੱਚ ਦੋ ਵੱਡੇ ਦਾਅਵੇਦਾਰ ਨੇ, ਜਰਮਨੀ ਨਾਰਵੇ ਦੀ ਇੱਕ ਸਾਂਝੀ ਟੀਮ ਜਿਸ ਦੀ ਅਗਵਾਈ ਥਾਈਸਨਕਰੱਪ ਦੀ ਸਬ ਸਬਸਿਡਰੀ ਦੇ ਕਰ ਰਹੀ ਹੈ, ਤੇ ਇਹਨਾਂ ਕੰਪਨੀਆਂ ਦੇ ਵੱਲੋਂ ਅੰਤਿਮ ਬੋਲੀ ਅਗਲੇ ਮਹੀਨੇ ਦੇ ਵਿੱਚ ਦਿੱਤੀ ਜਾਣੀ ਹੈ। ਇਹ ਸਬਮਰੀਨ ਡੀਲ ਉਸ ਵੇਲੇ ਆ ਰਹੀ ਹੈ ਜਦੋਂ ਕੈਨੇਡਾ ਤੇ ਅਮਰੀਕਾ ਦੇ ਵਪਾਰਕ ਸੰਬੰਧ ਤਣਾਅ ਦੇ ਵਿੱਚੋਂ ਲੰਘ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਲਗਾਉਣ ਅਤੇ ਕੈਨੇਡਾ ਦੀ ਸੋਵਰਨਿਟੀ ਬਾਰੇ ਦਿੱਤੇ ਬਿਆਨਾਂ ਨਾਲ ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਵਧਿਆ ਸੀ। ਇਸ ਸਥਿਤੀ ਦੇ ਵਿੱਚ ਕੈਨੇਡਾ ਯੂ ਐਸ ਐਮ ਸੀ ਏ ਦੀ ਮੁੜ ਗੱਲਬਾਤ ਤੋਂ ਬਾਅਦ ਆਪਣੀ ਜਿਹੜੀ ਪੋਜੀਸ਼ਨ ਆ ਜਿਹੜੀ ਗੱਲਬਾਤ ਦੀ ਉਸ ਨੂੰ ਮਜ਼ਬੂਤ ਕਰਨਾ ਚਾਹੁੰਦਾ। ਆਰਥਿਕ ਅੰਕੜਿਆਂ ਮੁਤਾਬਕ ਪਿਛਲੇ ਮਹੀਨੇ ਕੈਨੇਡਾ ਦੇ ਵਿੱਚ ਚੌਵੀ ਹਜ਼ਾਰ ਨੌਕਰੀਆਂ ਘਟੀਆਂ ਨੇ, ਜਿਸ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਮੈਨੂਫੈਕਚਰਿੰਗ ਸੈਕਟਰ ਨੂੰ ਹੋਇਆ। ਅੰਟਾਰੀਓ ਦੇ ਵਿੱਚ ਜੀਐਮ ਦੇ ਆਟੋ ਪਲਾਂਟ ਦੇ ਵਿੱਚ ਲੇ ਆਫ ਦੇ ਇਸ ਦਾ ਆਰਥਿਕ ਦਬਾਅ ਦੀ ਤਾਜ਼ਾ ਉਦਾਹਰਨ ਹੈ। ਇਸੇ ਕਾਰਨ ਸਰਕਾਰ ਨਵੇਂ ਨਿਵੇਸ਼ ਲਿਆਉਣ ਦੇ ਉੱਪਰ ਜ਼ੋਰ ਦੇ ਰਹੀ ਹੈ। ਮਾਰਕ Carney ਸਰਕਾਰ ਦਾ ਇਹ ਕਹਿਣਾ ਹੈ ਕਿ ਡਿਫੈਂਸ ਕੰਟਰੈਕਟ ਸਿਰਫ ਫੌਜੀ ਖਰੀਦ ਨਹੀਂ, ਸਗੋਂ ਰੋਜ਼ਗਾਰ ਅਤੇ ਉਦਯੋਗੀ ਵਿਕਾਸ ਵਧਾਉਣ ਦਾ ਮੌਕਾ ਚਾਹੀਦੇ ਨੇ। ਦੱਖਣੀ ਕੋਰੀਆ ਦੇ ਨਾਲ ਗੱਲਬਾਤ ਦੌਰਾਨ ਕੈਨੇਡਾ ਨੇ ਸਾਫ਼ ਕਰ ਦਿੱਤਾ ਕਿ ਸੁਬਰਮਾਨੀਆ ਜਿਹੜੀ ਸੁਬਰਮਾਨੀ ਮਾਰੀਨ ਡੀਲ ਦੇ ਬਦਲੇ auto manufacturing, clean energy projects ਵਿੱਚ ਵੀ ਨਿਵੇਸ਼ ਕੀਤਾ ਜਾਣਾ ਚਾਹੀਦਾ ਹੈ। ਇਸ ਰਣਨੀਤੀ ਦੇ ਤਹਿਤ ਹਨਵਾ ਓਸ਼ੀਅਨ ਨੇ ਓਂਟਾਰੀਓ ਦੀ ਅਲਜੋਨਾ ਸਟੀਲ ਦੇ ਨਾਲ ਜਿਹੜਾ ਤਿੰਨ ਸੌ ਪੰਤਾਲੀ ਮਿਲੀਅਨ ਡਾਲਰ ਦੀ ਸਟੀਲ ਮਿਲ ਜਿਹੜੀ ਡੀਲ ਆ ਉਹ ਕੀਤੀ ਹੈ। ਇਸ ਤੋਂ ਇਲਾਵਾ A I, satellites, software sectors ਵਿੱਚ ਕਈ ਜਿਹੜੇ ਐਮਓਯੂ ਸਾਈਨ ਨੇ ਉਹ ਜਿਹੜੇ ਹੋ ਚੁੱਕੇ ਨੇ। ਜਰਮਨੀ ਅਤੇ ਨਾਟੋ ਮੈਂਬਰਸ਼ਿਪ ਨੂੰ ਵੱਡਾ ਫਾਇਦਾ ਦੱਸਦਿਆਂ ਕੈਨੇਡਾ ਨੂੰ ਜਿਹੜਾ ਨਾਰਵੇ ਨਾਲ ਮਿਲ ਕੇ ਆਰਕਟਿਕ ਸਬਮਰੀਨ ਪਾਰਟਨਰਸ਼ਿਪ ਦੇ ਵਿੱਚ ਹਿੱਸਾ ਬਣਾਉਣਾ ਚਾਹੁੰਦਾ। ਇਸ ਯੋਜਨਾ ਦੇ ਵਿੱਚ ਦਹਾਕਿਆਂ ਤੱਕ ਟ੍ਰੇਨਿੰਗ, ਲੌਜਿਸਟਿਕ ਸਪੋਰਟ ਅਤੇ ਉਸ ਤੋਂ ਬਾਅਦ ਜੁਆਇੰਟ ਮਿਲਟਰੀ ਆਪਰੇਸ਼ਨ ਦੇ ਵਿੱਚ ਸ਼ਾਮਲ ਆ। ਕੈਨੇਡਾ ਦੇ ਕੁਝ ਮਿਲਟਰੀ ਅਧਿਕਾਰੀਆਂ ਦਾ ਮਤ ਇਹ ਵੀ ਹੈ ਕਿ ਸਬਮਰੀਨ ਡੀਲ ਦੇ ਵਿੱਚ ਡਿਲੀਵਰੀ ਸਪੀਡ ਬਹੁਤ ਅਹਿਮ ਹੈ। ਇਸ ਮਾਮਲੇ ਦੇ ਵਿੱਚ ਹਨਵਾ ਦਾ ਪ੍ਰੋਡਕਸ਼ਨ ਟਾਈਮਲਾਈਨ ਜਰਮਨੀ ਨਾਲੋਂ ਤੇਜ਼ ਮੰਨਿਆ ਜਾ ਰਿਹਾ, ਜੋ ਫੈਸਲੇ ਦੇ ਉੱਪਰ ਅਸਰ ਪਾ ਸਕਦਾ। ਡਿਫੈਂਸ ਐਕਸਪਰਟ ਇਹ ਵੀ ਕਹਿੰਦੇ ਨੇ ਕਿ ਕੈਨੇਡਾ ਦੇ ਵਿੱਚ ਵੱਡੇ ਡਿਫੈਂਸ ਪ੍ਰੋਜੈਕਟ ਨੇ ਜਿਹੜੇ ਅਕਸਰ ਸਿਕਿਉਰਿਟੀ ਨਾਲੋਂ ਵੱਧ ਇੰਪਲੋਇਮੈਂਟ ਅਤੇ ਪੋਲਿਟਿਕਸ ਦੇ ਨਾਲ ਜੋੜੇ ਜਾਂਦੇ ਨੇ। ਪਰ ਮਾਰਕ Carney ਸਰਕਾਰ ਦਾ ਇਹ ਦਾਅਵਾ ਕਿ ਇਹ ਸਬਮਰੀਨ ਡੀਲ ਸਿਰਫ ਫੌਜੀ ਲੋੜ ਤੱਕ ਸੀਮਿਤ ਨਹੀਂ, ਸਗੋਂ ਕੈਨੇਡਾ ਲਈ ਸਭ ਤੋਂ ਵਧੀਆ ਲੌਂਗ ਟਰਮ ਇਕਨੋਮਿਕ ਓਪਰਚੁਨਿਟੀ ਸਾਬਤ ਹੋ ਸਕਦੀ ਹੈ।